ਅੱਜ ਸ਼ਹਿਰ ਦੀਆਂ ਛੋਟੀਆਂ-ਛੋਟੀਆਂ ਗਲੀਆਂ ਨੇ, ਚਾਰ ਚਾਰ ਪੰਜ ਪੰਜ ਫੁੱਟ ਦੀ, ਏਡੇ ਏਡੇ ਵੱਡੇ ਢੇਰ ਨੇ। ਲੋਕਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਜਾਣ ਲੱਗਿਆ ਮੁਸ਼ਕਲ ਆਉਂਦੀ ਹੈ, ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ।
ਜੀ
ਪਾਣੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ, ਕੋਈ ਸਫਾਈ ਨਹੀਂ, ਕੋਈ ਸੀਵਰੇਜ ਨਹੀਂ, ਕੋਈ ਸਟਰੀਟ ਲਾਈਟ ਨਹੀਂ।
ਜੀ।
ਸੜਕਾਂ ਵੇਖ ਲਓ ਟੁੱਟੀਆਂ, ਗਲੀਆਂ ਨਾਲੀਆਂ ਵੇਖ ਲਓ ਕੀ ਹਾਲ ਆ। ਜੋ ਅੱਜ ਜੋ ਹਾਲਾਤ ਸ਼ਹਿਰ ਦੇ ਬਣ ਗਏ ਨੇ, ਮੈਂ ਸਮਝਦਾ ਕਿ ਅੱਜ ਸਾਡੇ ਸੈਂਟਰ ਕੰਸਟੀਚੁਐਂਸੀ ਦੇ ਕਾਉਂਸਲਰ ਨੇ ਇਹ ਰੋਸ ਮੁਜ਼ਾਹਰਾ ਕੀਤਾ।
ਦਫ਼ਤਰਾਂ 'ਚ ਮੁਲਾਜ਼ਮ ਗੈਰ ਹਾਜ਼ਰ।
ਸੋ ਅਸੀਂ ਅੱਜ ਚੇਤਾਵਨੀ ਵੀ ਦਿੱਤੀ ਹੈ, ਰਿਕੁਐਸਟ ਵੀ ਕੀਤੀ ਆ ਕਿ ਜੇ ਹਾਲਾਤ ਠੀਕ ਨਾ ਹੋਏ ਸ਼ਹਿਰ ਦੇ, ਫਿਰ ਅਸੀਂ ਵੱਡੇ ਲੈਵਲ ਤੇ, ਬਹੁਤ ਵੱਡੇ ਲੈਵਲ ਤੇ ਪੰਜੇ ਕੰਸਟੀਚੁਐਂਸੀਆਂ ਇਕੱਠੀਆਂ ਕਰਕੇ, ਸਾਡੇ ਪ੍ਰਧਾਨ ਜੀ ਨੇ ਕਿਹਾ ਹੀ ਹੈ।
ਜੀ।
ਸੋ ਜੇ ਇਹਨਾਂ ਨੇ ਮੁਸ਼ਕਲਾਂ ਲੋਕਾਂ ਦੀਆਂ ਹੱਲ ਨਾ ਕੀਤੀਆਂ ਤੇ ਫਿਰ ਅਸੀਂ ਵੱਡੇ ਲੈਵਲ ਤੇ, ਇੱਕ ਬਹੁਤ ਵੱਡੇ ਲੈਵਲ ਤੇ ਹਜ਼ਾਰਾਂ ਦੀ ਗਿਣਤੀ 'ਚ ਅਸੀਂ ਧਰਨਾ ਦੇਣਾ।
ਪਰ ਸੰਧੂ ਸਾਹਿਬ, ਤੁਹਾਡੀ ਵੀ ਸਰਕਾਰਾਂ ਰਹੀਆਂ, ਉਦੋਂ ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ। ਕਾਰਨ ਕੀ ਚੱਲਿਆ? ਤੁਸੀਂ ਇੱਕ ਬਹੁਤ ਵੱਡੇ ਲੀਡਰ ਹੋ
ਕੀ ਸਮਝਦੇ ਹੋ ਤੁਸੀਂ?
ਤੁਸੀਂ ਕੋ ਅਸੀਂ ਵੀ ਸ਼ਹਿਰ 'ਚ ਸਾਡੇ ਕੋਲ ਸੇਵਾ ਰਹੀ ਆ,
ਅਮਰ।
ਹੂੰ।
ਬਤੌਰ ਮੇਅਰ ਮੈਂ ਪੰਜ ਸਾਲ ਸੇਵਾ ਕੀਤੀ ਆ। ਤੁਸੀਂ ਸਾਰੇ ਸ਼ਹਿਰੀ ਹੋ, ਤੁਸੀਂ ਜਾਣਦੇ ਹੋ।
ਜੀ ਜੀ।
ਜੀ ਜੀ।
ਉਸ ਵੇਲੇ ਡਰ ਸੀ, ਉਸ ਵੇਲੇ ਕੰਮ ਹੁੰਦੇ ਸੀ।
ਹੂੰ।
ਸ਼ਹਿਰ 'ਚ ਲੋਕ ਜਿਹੜੇ ਆਉਂਦੇ ਸੀ ਉਹ ਵੇਖਦੇ ਸੀ ਵੀ ਸ਼ਹਿਰ 'ਚ ਕੋਈ ਬਦਲਾਅ ਹੋਇਆ, ਸੜਕਾਂ ਵਧੀਆ, ਗਲੀਆਂ ਵਧੀਆ,
ਜੀ।
ਹੂੰ।
ਲੋਕਾਂ ਨੂੰ ਚੰਗਾ ਪਾਣੀ ਪੀਣ ਨੂੰ ਮਿਲਦਾ ਸੀ, ਲੋਕਾਂ ਨੂੰ ਸੀਵਰੇਜ ਤੋਂ ਰਾਹਤ ਸੀ, ਚੰਗਾ ਸੀਵਰੇਜ ਸੀ ਲੋਕਾਂ ਲਈ, ਸਾਡੀਆਂ ਵੀ ਸਰਕਾਰਾਂ ਦੀਆਂ।
ਜੀ ਜੀ
ਸੋ ਭਰਾਓ, ਅੱਜ ਜੋ ਸ਼ਹਿਰ ਦੇ ਹਾਲਾਤ ਨੇ, ਤੁਸੀਂ ਵੀ ਸ਼ਹਿਰ ਵਾਲੇ ਹੋ, ਤੁਸੀਂ ਪ੍ਰੈਸ ਦੇ ਬੇਸ਼ੱਕ ਸਾਡੇ ਸਾਥੀ ਹੋ,
ਬਿਲਕੁਲ ਬਿਲਕੁਲ।
ਜੀ।
ਪਰ ਤੁਸੀਂ ਵੀ ਇਹ ਸ਼ਹਿਰ ਦੇ ਸਿਟੀਜ਼ਨ ਹੋ। ਤੁਸੀਂ ਸ਼ਹਿਰ ਦਾ ਹਾਲਾਤ ਵੇਖ ਲਓ, ਉਦੋਂ ਦੇ ਹਾਲਾਤ ਵੇਖ ਲਓ, ਅੱਜ ਦੇ ਹਾਲਾਤ ਵੇਖ ਲਓ।
ਸੋਨੀ ਸਾਹਿਬ ਕੀ ਲ-
ਤੁਸੀਂ ਡਿਪਟੀ ਸੀਐਮ ਰਹਿ ਚੁੱਕੇ ਹੋ ਤੁਸੀਂ।
ਸਾਨੂੰ ਸਾਨੂੰ ਮਜਬੂਰਨ ਹੋ ਕੇ ਅੱਜ ਸੈਂਟਰ, ਕਿਉਂਕਿ ਸੈਂਟਰ 'ਚ ਇਸ ਕਰਕੇ ਅਸੀਂ ਪਹਿਲੋਂ ਧਰਨਾ ਦਿੱਤਾ ਸਾਡੇ ਕੌਂਸਲਰਾਂ ਨੇ ਕਿ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਇਹਨਾਂ ਕੋਲ ਜਾਂਦੇ ਨੇ।
ਜੀ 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 ਜੀ
ਸੋ ਇਹਨਾਂ ਦੇ ਹੁਣ ਵੱਸ ਦੀ ਗੱਲ ਨਹੀਂ, ਇਹ ਜਿਹਨੂੰ ਅਫਸਰ ਨੂੰ ਕਹਿੰਦੇ ਨੇ, ਕਿਉਂਕਿ ਸਰਕਾਰ ਦੂਸਰੀ ਆ।
ਹੂੰ।
ਜੀ।
ਜਿਸ ਵੇਲੇ ਇਹ ਕੌਂਸਲ ਸੀ, ਸਾਡੀ ਸਰਕਾਰ ਸੀ, ਉਸ ਵੇਲੇ ਅਫਸਰ ਸਾਰੇ ਕੰਮ ਕਰਦੇ ਸੀ, ਭੱਜੇ ਫਿਰਦੇ ਸੀ।
ਸੋਨੀ ਸਾਹਿਬ, ਤੁਸੀਂ ਡਿਪਟੀ ਸੀਐਮ ਰਹੇ ਹੋ, ਡਿਪਟੀ ਸੀਐਮ ਇੱਕ ਬਹੁਤ ਵੱਡਾ ਅਹੁਦਾ ਹੈ, ਪਰ ਕਾਰਨ ਕੀ ਰਿਹਾ ਕਿ ਤੁਸੀਂ ਐਡਾ ਤੁਹਾਡਾ ਐਕਸਪੀਰੀਅੰਸ ਹੈ, ਕਮੀ ਕਿੱਥੇ ਹੈ ਇਹਨਾਂ ਕੋਲ?
ਲੇਕਿਨ ਸੋ-
ਕਮੀ ਹੁਣ ਤੁਸੀਂ ਵੇਖ ਲਓ ਇਹਨਾਂ ਕੋਲ ਕੀ ਕਮੀ ਆ। ਇਹ ਕੰਮ ਕਰਨ ਦੀ ਸਮਰੱਥਾ ਚਾਹੀਦੀ ਹੈ,
ਜੀ
ਜੀ
ਕੰਮ ਕਰਨ ਦਾ ਤਰੀਕਾ ਚਾਹੀਦਾ,
ਜੀ।
ਜੀ
ਕੰਮ ਲੈਣ ਦੀ ਜਾਂਚ ਚਾਹੀਦੀ ਹੈ।
ਹੂੰ।
ਜੀ
ਸੋ ਕਾਰਪੋਰੇਸ਼ਨ ਦੇ ਇੰਨੇ ਇੰਪਲਾਈ ਨੇ, ਤੁਹਾਨੂੰ ਇਹ ਪਤਾ ਕਿ ਲੋਕ ਇੱਕ ਵੱਖਰਾ ਟੈਕਸ ਦਿੰਦੇ ਨੇ, ਲੋਕ ਤੀਸਰਾ ਟੈਕਸ, ਕਿਉਂਕਿ ਲੋਕਲ ਸੈਲਫ ਗਵਰਨਮੈਂਟ ਇਹ ਤੀਜੀ ਸਰਕਾਰ ਆ ਸੰਵਿਧਾਨ ਦੇ ਮੁਤਾਬਕ।
ਜੀ। ਹੂੰ। ਜੀ।
ਸੋ ਲੋਕ ਪੰਜ ਸੱਤ ਸੌ ਕਰੋੜ ਰੁਪਈਆ ਸ਼ਹਿਰ ਵਾਲੇ ਕਾਰਪੋਰੇਸ਼ਨ ਨੂੰ ਸਾਲ ਦਾ ਦਿੰਦੇ ਨੇ, ਪਰ ਇਹ ਕਿਉਂ ਨਹੀਂ, ਇਹ ਇਹਨਾਂ ਦਾ ਫਰਜ਼ ਬਣਦਾ ਕਿ
ਪਰ ਪਰ ਤੁਹਾਡਾ ਜਿਹੜਾ ਐਮਐਲਏ ਨਾ, ਉਹ ਕਹਿੰਦਾ ਇਹ ਬਹੁਤ ਕੰਮ ਕਰਾਏ ਆ।
ਹੂੰ।
ਸ਼ਹਿਰੀਆਂ ਨੂੰ ਬਿਹਤਰ ਸਹੂਲਤਾਂ ਦੇਣਾ।
ਕੀ ਲੱਗਦਾ ਸੋਨੀ ਸਾਹਿਬ, ਇਸੇ ਕਰਕੇ ਅ, ਨਗਰ ਨਿਗਮ ਦੀਆਂ ਚੋਣਾਂ ਨਹੀਂ ਹੋ ਪਾ ਰਹੀਆਂ?
ਪਰ ਤੁਹਾਡਾ ਜਿਹੜਾ ਐਮਐਲਏ ਕਹਿੰਦਾ, ਇਹ ਤੁਹਾਡਾ ਜਿਹੜਾ ਐਮਐਲਏ ਹੈ।
ਲੱਗਦਾ ਇਸੇ ਕਰਕੇ ਡਰੇ ਨੇ, ਲੱਗਦਾ ਤੁਹਾਨੂੰ?
ਵੇਖੋ, ਵਿਦਇਨ ਏ ਸਿਕਸ ਮੰਥ ਇਲੈਕਸ਼ਨ ਕਰਾਉਣੇ ਹੁੰਦੇ ਨੇ ਕਾਰਪੋਰੇਸ਼ਨ
ਜੀ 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 ਬਿਲਕੁਲ
ਜੀ,
ਜਾਂ ਦੂਜੀਆਂ, ਭਾਵੇਂ ਅਸੈਂਬਲੀ ਆ ਭਾਵੇਂ ਪਾਰਲੀਮੈਂਟ ਆ, ਫਰਜ਼ ਬਣਦਾ ਸਰਕਾਰਾਂ ਦਾ ਕਿ ਅਸੀਂ ਟਾਈਮ ਨਾਲ ਇਲੈਕਸ਼ਨ ਕਰਾਈਏ।
ਜੀ।
ਹੁਣ ਤੇ ਦੋ ਸਾਲ ਹੋ ਗਏ ਨੇ, ਇਲੈਕਸ਼ਨ ਹੀ ਨਹੀਂ ਹੋ ਰਹੇ ਕਾਰਪੋਰੇਸ਼ਨ ਦੀਆਂ, ਕਾਰਪੋਰੇਸ਼ਨਾਂ ਜਿਹੜੀਆਂ ਹੈ ਹੀ ਨਹੀਂ, ਕੌਂਸਲਰ ਹੈ ਹੀ ਨਹੀਂ।
ਤਿੰਨ ਸਾਲ।
ਲੱਗਦਾ ਭਗਵੰਤ ਮਾਨ ਦਾ ਫੇਲਿਅਰ ਹੈ ਜੀ ਇਸ 'ਚ ਸਾਰਾ।
ਵੇਖੋ, ਗੱਲ ਆ ਕਿ ਮੈਂ ਕਦੀ ਕਿਸੇ ਦੇ ਖਿਲਾਫ ਨਹੀਂ ਕਿਹਾ, ਮੈਂ ਕਦੀ ਇਹ ਨਹੀਂ ਕਿਹਾ, ਪਰ ਲੋਕ ਕਹਿਣ ਫਿਰ ਅਸੀਂ ਤਾਂ ਓਪੋਜੀਸ਼ਨ 'ਚ ਕਹਿਣਾ ਹੀ ਆ।
ਜੀ ਬਿਲਕੁਲ। ਬਿਲਕੁਲ ਸਹੀ ਗੱਲ ਹੈ ਜੀ। ਜੀ।
ਲੋਕਾਂ ਨੂੰ ਪੁੱਛ ਕੇ ਵੇਖੋ ਲੋਕ ਕਿੰਨੇ ਦੁਖੀ ਨੇ।
ਪਰ ਤੁਹਾਡਾ ਪਰ ਤੁਹਾਡੇ ਸੈਂਟਰ ਹਲਕੇ ਦਾ ਜਿਹੜਾ, ਇੱਕ ਮਿੰਟ,
ਨਾ ਲਾਅ ਐਂਡ ਆਰਡਰ ਆ, ਨਾ ਸ਼ਹਿਰਾਂ ਦੀਆਂ ਸਫਾਈਆਂ ਨੇ, ਨਾ ਸ਼ਹਿਰਾਂ ਦੇ ਸ਼ਹਿਰੀਆਂ ਨੂੰ ਕੋਈ ਬਿਹਤਰ ਸਹੂਲਤ ਮਿਲਦੀ ਆ।
ਹੂੰ
ਸੋ ਹੁਣ ਜੋ ਹਾਲਾਤ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਪਰ ਤੁਹਾਡਾ ਸੈਂਟਰ ਹਲਕੇ ਦਾ ਐਮਐਲਏ ਕਹਿੰਦਾ ਜੋ ਕੰਮ ਮੈਂ ਕਰਾਏ ਉਹ ਦੁਨੀਆ ਯਾਦ ਰੱਖੇਗੀ।
ਨਹੀਂ, ਮੈਂ ਤਾਂ ਕੋਈ ਨਹੀਂ ਕਰਾ ਯਾਦ ਨਹੀਂ ਕਰਾ ਰੱਖੇਗੀ
ਚਲੋ ਗੱਲ ਆ, ਤੁਸੀਂ ਕਹਿ ਹੀ ਦਿੱਤਾ ਵੀ ਦੁਨੀਆ ਯਾਦ ਰੱਖੇਗੀ, ਕਿਸੇ ਬੰਨੇ ਤੋਂ ਯਾਦ ਰੱਖਣੀ ਆ ਨਾ,
ਹੂੰ ਹੂੰ
ਜੀ।
ਜਾਂ ਨੈਗੇਟਿਵ ਜਾਂ ਪੋਜ਼ਿਟਿਵ, ਦੋ ਚੀਜ਼ਾਂ ਨੇ।
ਹਾਂਜੀ ਹੂੰ
ਸੋਨੀ ਸਾਹਿਬ,
ਮੈਂ ਨਹੀਂ ਕਹਿਣਾ, ਲੋਕ ਵਾਕਈ ਯਾਦ ਰੱਖਣਗੇ।
ਹਾਂਜੀ ਹੂੰ
ਸੋਨੀ ਸਾਹਿਬ, ਜੇ ਐਜੀਟੇਸ਼ਨ ਜੇ ਜੇ ਹਾਈ ਲੈਵਲ ਤੇ ਐਜੀਟੇਸ਼ਨ ਕਰਨ ਦੀ ਜ਼ਰੂਰਤ ਪਈ ਤੇ ਕੀਤਾ ਜਾਏਗਾ ਜੀ ਲੋਕਾਂ ਦੇ ਹੱਕ ਦੇ ਵਿੱਚ?
ਲੋਕ ਕਰਾਂਗੇ ਜੀ, ਅਸੀਂ ਲੋਕਾਂ ਲਈ ਆ, ਕਾਹਦੇ ਲਈ ਆ?
ਠੀਕ ਹੈ, ਧੰਨਵਾਦ ਜੀ।
ਹਾਂ, ਕਿਸ ਮਸਲੇ ਤੇ?
ਅੱਜ ਜਿਹੜਾ ਅਸੀਂ ਧਰਨਾ ਲਾਇਆ, ਸੈਂਟਰ ਕੌਂਸਟੀਚੁਐਂਸੀ ਵੱਲੋਂ ਧਰਨਾ ਲਾਇਆ ਗਿਆ, ਸਾਡੇ ਕੌਂਸਲਰ ਸਾਹਿਬਾਨ ਔਰ ਵਰਕਰ। ਅੱਜ ਅੰਮ੍ਰਿਤਸਰ ਇਸ ਗੁਰੂ ਦੀ ਨਗਰੀ ਦਾ ਇੰਨਾ ਮਾੜਾ ਹਾਲ ਹੋ ਗਿਆ ਹੈ, ਕੂੜਾ ਦੀ ਸਫਾਈ ਨਹੀਂ, ਸ਼ਹਿਰ ਦੇ ਥਾਂ ਥਾਂ ਗਲੀਆਂ 'ਚ ਚੌਂਕਾਂ 'ਚ ਕੂੜੇ ਦੇ ਢੇਰ ਲੱਗੇ ਹੈ, ਪੀਣ ਵਾਲਾ ਪਾਣੀ ਬਹੁਤ ਗੰਦਾ, ਸੀਵਰੇਜ ਮਿਕਸ ਹੋ ਕੇ ਪਾਣੀ ਆ ਰਿਹਾ ਹੈ। ਬਾਰਿਸ਼ਾਂ ਦੇ ਦਿਨ ਹੈ, ਸਪਰੇਅ ਹੋ ਨਹੀਂ ਰਹੇ, ਮੱਛਰ ਹੈ, ਬੱਚੇ ਬਿਮਾਰ ਹੋ ਰਹੇ ਹੈ, ਸਾਡੇ ਪਰਿਵਾਰਾਂ ਦੇ ਬਜ਼ੁਰਗ, ਸਾਡੇ ਫੈਮਿਲੀ ਮੈਂਬਰ ਬਿਮਾਰ ਹੋ ਰਹੇ। ਸੋ ਸਵੇਰ ਤੋਂ ਰਾਤ ਤੱਕ ਲੋਕਾਂ ਦੇ ਇੱਕੋ ਹੀ ਫੋਨ ਆਉਂਦਾ ਹੈ ਕਿ ਸਾਡਾ ਕੂੜਾ ਚੁਕਾ ਦਿਓ, ਪਾਣੀ ਸਾਫ਼ ਕਰਾ ਦਿਓ। ਸੋ ਅੱਜ ਹਾਰ ਕੇ ਅੱਜ ਸਾਨੂੰ ਹਾਲ ਗੇਟ ਦੇ ਬਾਹਰ ਇਹ ਧਰਨਾ ਸੈਂਟਰ ਕੌਂਸਟੀਚੁਐਂਸੀ ਵੱਲੋਂ ਲਾਉਣਾ ਪੈ ਗਿਆ। ਔਰ ਸੋਨੀ ਸਾਹਿਬ ਨੇ ਜਿੱਦਾਂ ਗੱਲ ਕੀਤੀ ਹੈ ਜਾਂ ਸਾਡੇ ਡਿਸਟ੍ਰਿਕਟ ਪ੍ਰਧਾਨ ਅਸ਼ਵਨੀ ਪੱਪੂ ਜੀ ਨੇ ਕਿਹਾ ਹੈ ਕਿ ਜੇ ਹਫਤੇ ਦੇ ਅੰਦਰ ਅੰਦਰ ਇਹਨਾਂ ਨੇ ਨਹੀਂ ਕੋਈ ਸ਼ਹਿਰ ਦਾ ਸਵਾਰਿਆ, ਫਿਰ ਅਸੀਂ ਪੰਜੋ ਕੌਂਸਟੀਚੁਐਂਸੀਆਂ ਦਾ ਰਲ ਕੇ ਵੱਡਾ ਇੱਕ ਪ੍ਰੋਟੈਸਟ ਕਰਾਂਗੇ, ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਕਰਾਂਗੇ। ਮੈਂ ਸਮਝਦਾ ਕਿ ਫਿਰ ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਤਾਲਾ ਹੀ ਲਾ ਦਾਂਗੇ ਜਦ ਇਹਨਾਂ ਨੇ ਕੰਮ ਹੀ ਨਹੀਂ ਕਰਨਾ। ਕਿਉਂਕਿ ਸੁਮਿਤ ਜੀ, ਕਾਰਨ ਤੇ ਅਫਸਰ ਦੇਖੋ, ਪੁਰਾਣੀ ਸਰਕਾਰ ਰਹੀਆਂ, ਪੁਰਾਣੀਆਂ ਹਰ ਸਰਕਾਰਾਂ ਵੇਲੇ ਕਦੀ ਐਸੀ ਨੌਬਤ ਕਦੀ ਵੀ ਨਹੀਂ ਆਈ।
ਪਰ ਕਾਰਨ ਕੀ ਹੈ, ਇੰਨਾ ਕੂੜਾ ਕੀ ਹੋ ਗਿਆ? ਕਿਉਂਕਿ ਪਹਿਲੇ ਵੀ ਸਰਕਾਰਾਂ ਰਹੀਆਂ, ਤੁਹਾਡੀ ਸਰ
ਮੈਂ ਇਹ ਕਹਿੰਦਾ ਕਿ ਭਾਵੇਂ ਅਕਾਲੀ ਦਲ ਦੀ ਵੀ ਸਰਕਾਰ ਰਹੀ ਆ, ਉਦੋਂ ਵੀ ਇਹ ਨੌਬਤ ਨਹੀਂ ਆਈ। ਸੋ ਇਹ ਕੰਮ ਕਰਾਉਣ ਦਾ ਅਫਸਰਾਂ 'ਚ ਮੈਂ ਸਮਝਦਾ ਇਹ ਕੁੰਭਕਰਨ ਦੀ ਨੀਂਦ ਸੋ ਗਏ ਨੇ, ਸਿਰਫ ਤੇ ਸਿਰਫ ਲੁੱਟਣ ਦੇ ਨੇ। ਕਾਰਪੋਰੇਸ਼ਨ ਦੇ ਜਿੰਨੇ ਅਫਸਰ ਮੈਂ ਸਮਝਦਾ ਇਸ ਵੇਲੇ ਸਾਰੇ ਕਰਪਸ਼ਨ ਨਾਲ ਭਰੇ ਪਏ ਨੇ। ਜੋ ਇਹਨਾਂ ਕੋਲ ਕੰਮ ਕਰਾਉਣਾ, ਪੈਸਾ ਦੇ ਲਓ ਤੇ ਪੰਜਾਂ ਮਿੰਟਾਂ 'ਚ ਕੰਮ ਕਰਾ ਲਓ। ਸੋ
ਤੁਹਾਡੇ ਜਿਹੜੇ ਡਿਸਟ੍ਰਿਕਟ ਹੈਲਥ ਅਫਸਰ ਆ ਤੁਹਾਡੇ ਇਲਾਕੇ ਦਾ ਲੱਗਾ, ਉਹ ਬਿਲਕੁਲ ਵੀ ਕੰਮ ਨਹੀਂ ਕਰਦਾ।
ਮੈਂ ਜੀ ਡਿਸਟ੍ਰਿਕਟ ਹੈਲਥ ਅਫਸਰ ਦੀ ਗੱਲ ਨਹੀਂ ਕਰਦਾ, ਮੈਂ ਹਰ ਅਫਸਰ ਦੀ ਗੱਲ ਕਰਦਾ। ਅਫਸਰਾਂ ਦੀ, ਨਗਰ ਨਿਗਮ ਦੇ ਜਿੰਨੇ ਵੀ ਅਫਸਰ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਸੜਕਾਂ ਤੇ ਜਾਣ, ਗਲੀਆਂ 'ਚ ਜਾਣ, ਕੰਪਲੇਂਟਾਂ ਦੇਖਣ। ਜੇ ਕੋਈ ਨਹੀਂ ਥੱਲੜਾ ਮੁਲਾਜ਼ਮ ਕੰਮ ਕਰਦਾ, ਉਹਦੀ ਸਖਤੀ ਨਾਲ ਉਹਦੀ ਸਸਪੈਂਡ ਕਰਨ। ਪਰ ਇਹਨਾਂ ਦੇ ਅੱਜ ਮੈਂ ਸਮਝਦਾ ਕਿ ਕੋਈ ਪੁਆਇੰਟ, ਕਿਉਂਕਿ ਉਹਨਾਂ ਦੇ ਪੁੱਛਣ ਵਾਲਾ ਕੋਈ ਨਹੀਂ ਰਹਿ ਗਿਆ।
ਸਰ, ਹਰਮੰਦਰ ਸਾਹਿਬ ਤੇ ਦੁਰਗਿਆਣਾ ਮੰਦਿਰ ਦੇ ਰਸਤੇ 'ਚ ਜਾਣਾ ਵੀ ਇਸ ਵੇਲੇ ਮੁਸ਼ਕਲ, ਮਤਲਬ ਸ਼ਰਮ।
ਤੁਸੀਂ ਸੁਮਿਤ ਜੀ, ਤੁਸੀਂ ਆਪ ਸਾਡੇ ਤੋਂ ਜ਼ਿਆਦਾ ਤੁਸੀਂ ਇਲਾਕੇ 'ਚ ਘੁੰਮਦੇ ਹੋ। ਅੰਮ੍ਰਿਤਸਰ ਰੋਜ਼ ਲਗਭਗ ਐਵਰੇਜ ਇੱਕ ਲੱਖ ਟੂਰਿਸਟ ਇੱਥੇ ਹਰਮੰਦਰ ਸਾਹਿਬ, ਦੁਰਗਿਆਣਾ ਮੰਦਰ, ਜਲਿਆਂਵਾਲੇ ਬਾਗ ਸਾਡੇ ਔਰ ਬਾਰਡਰ ਤੇ ਜਾਂਦਾ। ਔਰ ਇੰਨਾ ਕੀ ਗਲਤ ਮੈਸੇਜ ਸਾਡਾ ਸ਼ਹਿਰ ਦਾ ਜਾ ਰਿਹਾ, ਇਸ ਗੁਰੂ ਦੀ ਨਗਰੀ ਦਾ ਮੈਸੇਜ ਆ ਰਿਹਾ ਕਿ ਇੱਥੇ ਥਾਂ ਥਾਂ ਦੇ ਸਕੂਲਾਂ ਦੇ ਬਾਹਰ, ਘਰਾਂ ਦੇ ਬਾਹਰ ਗੰਦਗੀ ਦੇ ਢੇਰ ਲੱਗੇ ਉਹਨੇ ਕੀ ਮੈਸੇਜ ਦਾਂਗੇ? ਸਾਨੂੰ ਆਪ ਨੂੰ ਸ਼ਰਮ ਆਉਣ ਲੱਗ ਪਈ ਹੈ ਕਿ ਅਸੀਂ ਕੀ ਕਰ ਰਹੇ ਹਾਂ, ਮਤਲਬ ਕਿ ਔਰ ਅੱਗੇ ਕਾਰਪੋਰੇਸ਼ਨ ਕੁਝ ਕਰਨ ਨਹੀਂ ਦਈ।
ਸਾਡਾ ਹਲਕਾ ਵਿਧਾਇਕ ਕਹਿੰਦਾ ਜੀ, ਅ, ਸੈਂਟਰਲ ਹਲਕੇ ਦਾ ਵਿਧਾਇਕ ਕਹਿੰਦਾ ਜੋ ਕੰਮ ਮੈਂ ਕਰਾ ਤੇ ਉਹ ਮਿਸਾਲ ਹੈਗੀ, ਉਹ ਸਾਰੀ ਉਮਰ ਲੋਕ ਯਾਦ ਰੱਖਣਗੇ।
ਚਲੋ ਜੀ, ਮਿਸਾਲ ਬਣੀ ਹੈ। ਤਾਜੀ ਤਾਜੀ ਮੈਂਬਰ ਪਾਰਲੀਮੈਂਟ ਇਲੈਕਸ਼ਨ ਨਿਕਲੀ ਹੈ, ਸਭ ਤੋਂ ਘੱਟ ਵੋਟ ਜਿਹੜੀ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਸੈਂਟਰ ਕੌਂਸਟੀਚੁਐਂਸੀ 'ਚ ਪਈ ਹੈ, ਦਸ ਹਜ਼ਾਰ ਕੁਝ ਵੋਟਾਂ ਪਈਆਂ। ਤੁਸੀਂ ਡਾਟਾ ਕਢਾ ਲਓ, ਸਭ ਤੋਂ ਘੱਟ ਵੋਟ ਪੰਜਾਬ 'ਚ ਜੇ ਆਮ ਆਦਮੀ ਪਾਰਟੀ ਨੂੰ ਪਈ ਉਹ ਅੰਮ੍ਰਿਤਸਰ ਸੈਂਟਰ ਕੌਂਸਟੀਚੁਐਂਸੀ। ਜੇ ਕੰਮ ਕੀਤੇ ਹੁੰਦੇ ਇਹ ਨੌਬਤ ਨਹੀਂ ਆਉਂਦੀ। ਫਿਰ ਘਰ ਇਹ ਤੇ ਕਦੀ ਅੱਜ ਫਿਰ ਸਮਝੋ ਕਿਤੇ ਨਜ਼ਰ ਆਉਂਦੇ ਤੁਹਾਨੂੰ ਕਿਸੇ ਵੀ ਪ੍ਰੋਗਰਾਮ ਤੇ ਕੋਈ ਲੋਕੀ ਸੱਦਦੇ ਨੇ? ਲੋਕੀ ਸੱਦਣ ਦੇ ਇਹਨਾਂ ਦੇ ਦਿਵਾਲੇ ਹੋ ਜਾਂਦੇ ਨੇ। ਇਹਨਾਂ ਨੇ ਕੀਤਾ ਕੀ ਹੈ? ਸਿਰਫ ਤੇ ਸਿਰਫ ਮੈਂ ਸਮਝਦਾ ਝੂਠਿਆਂ ਦੀ ਸਰਕਾਰ ਤੇ ਪੈਸੇ ਕਰਪਸ਼ਨ ਲੁੱਟ ਲੁੱਟ ਕੇ ਖਾ ਗਏ। ਜੇ ਆਪਣੇ ਮੂੰਹੋਂ ਨੇ ਕਿਹਾ ਆ, ਥੋੜੇ ਦਿਨ ਪਹਿਲਾਂ ਤੁਸੀਂ ਸੁਣਿਆ ਸੀ ਨਾ, ਕਹਿੰਦਾ ਜੀ ਮੈਂ ਹੀ ਫੋਨ ਕੀਤਾ ਤੇ ਪਹਿਲਾਂ ਉਹਦੇ ਕੋਲ ਪੰਜਾਹ ਹਜ਼ਾਰ ਕੋਈ ਤਹਿਸੀਲ ਦਾ ਮੰਗਦਾ, ਮੈਂ ਫੋਨ ਕੀਤਾ ਤੇ ਮੇਰੇ ਢਾਈ ਲੱਖ ਮੰਗਣ ਲੱਗ ਪਿਆ। ਤੇ ਆਪ ਹੀ ਲਾ ਲਓ ਸਾਹਿਬ ਕੀ ਕੀ ਹਾਲ ਹੈ ਕਾਰ ਇਹਨਾਂ ਦੇ ਐਮਐਲਏ ਦਾ।
ਵਾਰਸ ਕੌਣ ਰਹੂਗਾ ਜੀ ਸ਼ਹਿਰ ਦਾ?
ਸੋ ਵਾਲੀਵਾਸ ਹੁਣ ਸਰਕਾਰ ਇਲੈਕਸ਼ਨ ਆਉਣਗੀਆਂ, ਕਾਂਗਰਸ ਦੀ ਸਰਕਾਰ ਤੇ ਬਣਨੀ ਹੈ ਤੇ ਕੋਈ ਦੂਜੀ ਰਾਏ ਨਹੀਂ। ਫਿਰ ਤਗੜੇ ਹੋ ਕੇ ਸੇਵਾ ਕਰਾਂਗੇ, ਗੁਰੂ ਦੀ ਨਗਰੀ ਦੀ, ਲੋਕਾਂ ਦੀ ਸੇਵਾ ਕਰਾਂਗੇ।
ਜਿਹੜਾ ਧਰਨਾ ਲ- ਹਾਲ ਗੇਟ ਦੇ ਬਾਹਰ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਦੀ ਅਗਵਾਈ ਹੇਠ ਸੈਂਟਰ ਕਨਸਟੀਚੁਐਂਸੀ ਦੇ ਸਾਰੇ ਕੌਂਸਲ ਸਾਹਿਬਾਨਾਂ ਦੇ ਸਹਿਯੋਗ ਨਾਲ ਕਾਰਪੋਰੇਸ਼ਨ ਦੇ ਖਿਲਾਫ ਲਗਾਇਆ ਗਿਆ ਹੈ। ਦੇਖੋ, ਕਾਰਪੋਰੇਸ਼ਨ ਦਾ ਅੰਮ੍ਰਿਤਸਰ ਦਾ ਇੰਨਾ ਬੁਰਾ ਹਾਲ ਹੈ, ਹਰ ਗਲੀ ਦੇ ਬਾਹਰ ਕੂੜੇ ਦੇ ਢੇਰ ਲੱਗੇ ਨੇ, ਸੀਵਰੇਜ ਭਰੇ ਪਏ ਨੇ ਤੇ ਦੋ ਸਾਲ ਤੋਂ ਸਰਕਾਰ ਜਿਹੜੀ ਇਲੈਕਸ਼ਨ ਹੀ ਕੌਂਸਲ ਦੀ ਕਰਾ ਰਹੀ, ਕਿਉਂਕਿ ਉਹਨਾਂ ਨੂੰ ਡਰ ਸਤਾ ਰਿਹਾ ਵਾ ਕਿ ਜੇਕਰ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਉਣਗੇ ਤੇ ਜਿਹੜਾ ਮੇਅਰ ਆ ਉਹ ਕਾਂਗਰਸ ਪਾਰਟੀ ਦਾ ਬਣੇਗਾ। ਸੋ ਇਸੇ ਲਈ ਆਪਣਾ ਉਹ ਇਲੈਕਸ਼ਨ ਹੀ ਕਰਾ ਰਹੇ। ਅੱਜ ਅਸੀਂ ਹਾਲਗੇਟ ਦੇ ਬਾਹਰ ਧਰਨਾ ਮਾਰਿਆ ਕਾਰਪੋਰੇਸ਼ਨ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ।